ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਵਾ। ਅਸੀਂ ਹੈਗੇ ਹਾਂ ਚੰਡੀਗੜ੍ਹ ਦੇ ਵਿੱਚ, ਜਿਹੜੀ ਮੈਕਮਾ ਐਗਜ਼ੀਬਿਸ਼ਨ ਲੱਗੀ ਹੈਗੀ ਹੈ ਮਕੈਨੀਕਲ ਇੰਜੀਨੀਅਰਿੰਗ ਐਂਡ ਮਸ਼ੀਨਰੀ ਦੀ, ਜਿੱਥੇ ਕਿ ਸਟਾਲ ਲੱਗੇ ਹੋਏ ਨੇ। ਇਹਦੇ ਬਾਰੇ ਜਾਣਕਾਰੀ ਅਸੀਂ ਲੈਂਦੇ ਹਾਂ ਜਿਹੜੇ ਆਰਗੇਨਾਈਜ਼ਰ ਨੇ, ਮੈਡਮ ਕਮਲਜੀਤ ਕੌਰ ਜੀ। ਮੈਡਮ, ਜਿਹੜਾ ਅ, ਬਹੁਤ ਵੱਡੇ ਲੈਵਲ ਦੇ ਉੱਤੇ ਮੈਕਮਾ ਲੱਗੀ ਹੈਗੀ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ, ਅ, ਲੋਕਾਂ ਨੂੰ ਬੈਨੀਫਿਟ ਕੀ ਹੋਏਗਾ, ਇੰਡਸਟਰੀ ਨੂੰ ਬੈਨੀਫਿਟ ਕੀ ਹੋਏਗਾ ਤੇ ਕੌਣ-ਕੌਣ ਲੋਕ ਜਿਹੜੇ ਇੱਥੇ ਆ ਕੇ ਗਏ ਨੇ ਤੁਹਾਡੇ ਕੋਲ?
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਕਵਲਜੀਤ ਕੌਰ, ਫੋਰਚੂਨ ਐਗਜ਼ੀਬਿਟਰਸ ਪ੍ਰਾਈਵੇਟ ਲਿਮਟਿਡ ਤੋਂ, ਤੇ ਅਸੀਂ ਸਾਰਿਆਂ ਦਾ welcome ਕਰਦੇ ਹਾਂ ਮੈਕਮਾ ਐਕਸਪੋ ਐਂਡ ਮੈਕਮਾ ਪਲਾਸਟ 'ਚ, ਜਿਹੜੀ ਕਿ machinery, machine tools, automation and engineering exhibition ਲੱਗੀ ਹੋਈ ਹੈ, ਜਿਹੜੀ ਕਿ ਪਰੇਡ ਗਰਾਊਂਡ, ਸੈਕਟਰ ਸਤਾਰਾਂ, ਚੰਡੀਗੜ੍ਹ 'ਚ ਅਸੀਂ ਆਰਗੇਨਾਈਜ਼ ਕਰ ਰਹੇ ਹਾਂ। ਤੇਈ ਨਵੰਬਰ ਤੋਂ ਲੈ ਕੇ ਛੱਬੀ ਨਵੰਬਰ ਤੱਕ ਦੀ ਐਗਜ਼ੀਬਿਸ਼ਨ ਹੈ ਜੀ। ਤੇ ਇਸ ਐਗਜ਼ੀਬਿਸ਼ਨ ਵਿੱਚ ਜਿਹੜਾ ਫਸਟ ਆਫ ਆਲ ਜਿਹੜੇ ਸਾਡੇ ਚੀਫ ਗੈਸਟ ਸੀਗੇ, ਉਹ ਸੀਗੇ ਸ਼੍ਰੀ ਅਨੁਜ ਗੁਪਤਾ ਜੀ, ਮੇਅਰ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਤੋਂ। ਉਸ ਤੋਂ ਬਾਅਦ ਸਾਡੇ ਕੋਲ ਗਲੈਮਰਸ ਐਕਟਰੈਸ ਆਈ ਸੀਗੀ ਅਦਿੱਤੀ ਆਰਿਆ ਜੀ। ਉਸ ਤੋਂ ਬਾਅਦ ਕੱਲ੍ਹ ਦਾ ਅਗਰ ਅਸੀਂ ਗੱਲ ਕਰੀਏ, ਜਿਹੜੀ ਸਾਡਾ ਸੈਕਿੰਡ ਡੇ ਸੀਗਾ, ਤੇ ਅਸੀਂ ਸੈਕਿੰਡ ਡੇ 'ਚ ਐਮਐਸਐਮਈ ਦੇ ਥਰੂ ਸਾਡਾ ਵੈਂਡਰ ਡਿਵੈਲਪਮੈਂਟ ਪ੍ਰੋਗਰਾਮ ਹੋਇਆ ਸੀ ਇੱਥੇ, ਜਿਹਦੇ ਵਿੱਚ ਅਸੀਂ ਪ੍ਰਮੋਟ ਕੀਤਾ ਹੈ ਐਸਐਮਈਜ਼ ਨੂੰ। ਐਸਐਮਈਜ਼ ਨੂੰ ਪ੍ਰਮੋਟ ਕਰਨ ਵਾਸਤੇ ਐਮਐਸਐਮਈ ਦੇ ਜੋ ਵੀ ਸਬਸਿਡੀਜ਼ ਜਾਂ ਜੋ ਵੀ ਸਕੀਮ ਹੁੰਦੀ ਹੈ, ਉਹਨਾਂ ਨੇ ਦੱਸਿਆ ਸੀਗਾ ਤੇ ਕਾਫੀ ਵਧੀਆ ਪ੍ਰੋਗਰਾਮ ਸੀਗਾ, ਜਿਹਨੂੰ ਅਟੈਂਡ ਕਰਨ ਵਾਸਤੇ ਇੱਥੇ ਦੀ ਐਸੋਸੀਏਸ਼ਨ ਦੇ ਡਿਫਰੈਂਟ ਪ੍ਰੈਸੀਡੈਂਟਸ ਆਏ ਸੀਗੇ। ਜਿਵੇਂ ਕਿ ਅਸੀਂ ਗੱਲ ਕਰੀਏ, ਸਭ ਤੋਂ ਪਹਿਲੇ ਤਾਂ ਅਸੀਂ ਚੈਂਬਰ, ਚੰਡੀਗੜ੍ਹ ਚੈਂਬਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ, because for the first time ਅਸੀਂ ਚੰਡੀਗੜ੍ਹ ਐਗਜ਼ੀਬਿਸ਼ਨ ਲਗਾ ਰਹੇ ਹਾਂ, ਠੀਕ ਹੈ ਜੀ। ਤੇ ਕੱਲ੍ਹ ਸਾਡੇ ਕੋਲ ਇੱਥੇ ਆਏ ਸੀਗੇ ਬਲਜੀਤ ਜੀ, ਜਿਹੜੇ ਕਿ ਐਮ ਆਈ ਏ ਦੇ ਐਸੋਸੀਏਸ਼ਨ ਦੇ ਮੈਮ ਪ੍ਰੈਸੀਡੈਂਟ ਨੇ, ਤੇ ਸਾਡੇ ਕੋਲ ਲੁਧਿਆਣੇ ਤੋਂ ਆਏ ਸੀਗੇ ਗੁਰਮੀਤ ਜੀ, ਗੁਰਮੀਤ ਕੁਲਾਰ ਜੀ, ਫੀਕੋ ਦੇ ਪ੍ਰੈਸੀਡੈਂਟ, ਤੇ ਹੋਰ ਵੀ ਬਹੁਤ ਬੜੀਆਂ ਹਸਤੀਆਂ ਸਾਡੇ ਕੋਲ ਜੁੜੀਆਂ ਸੀਗੀਆਂ ਇੱਥੇ ਔਰ ਬਹੁਤ ਹੀ ਅੱਛਾ ਸਾਡਾ ਇੱਥੇ ਅਸੀਂ ਆਰਗੇਨਾਈਜ਼ ਕਰਕੇ ਰੱਖਿਆ ਸੀ। ਤੇ ਇੱਥੇ ਸਾਡੇ ਕੋਲ ਫਾਰਮਰ ਡੀਜੀਪੀ ਜੀ ਵੀ ਆਏ ਸੀਗੇ ਔਰ ਕਾਫੀ ਅਸੀਂ ਇੱਦਾਂ ਦੇ ਸਾਡੇ ਕੋਲ ਆ ਰਹੇ ਨੇ ਵੀ ਆਈ ਪੀਜ਼, ਜਿਹੜੀ ਕਿ ਮਤਲਬ ਐਗਜ਼ੀਬਿਸ਼ਨ ਨੂੰ ਦੇਖਣ ਤੋਂ ਬਾਅਦ ਉਹਨਾਂ ਦਾ ਵਿਊ ਇਹ ਹੈ ਕਿ ਮਤਲਬ ਚੰਡੀਗੜ੍ਹ ਲਈ ਹੈ ਸਭ ਤੋਂ ਵੱਡਾ ਇਨੀਸ਼ੀਏਟਿਵ ਅਸੀਂ ਲਿਆ ਔਰ ਉਹ ਇਸ ਇਨੀਸ਼ੀਏਟਿਵ ਦੀ ਬਹੁਤ ਜ਼ਿਆਦਾ ਸਰਾਹਨਾ ਕਰ ਰਹੇ ਆ।
ਸੋ ਇਹ ਸੀਗੇ ਮੈਡਮ ਕਮਲਜੀਤ ਜੀ, ਜਿਨ੍ਹਾਂ ਨੇ ਐਗਜ਼ੀਬਿਸ਼ਨ ਜਿਹੜੀ ਲੱਗੀ ਹੋਈ ਹੈ ਚੰਡੀਗੜ੍ਹ ਦੇ ਵਿੱਚ, ਇਹਨੂੰ ਪੂਰੇ ਅ, ਜਿਹੜਾ ਤਰੀਕੇ ਦੇ ਨਾਲ ਜਿਹੜਾ ਕਿਸ ਤਰ੍ਹਾਂ ਮੈਨੇਜ ਕੀਤਾ ਹੈਗਾ ਔਰ ਕੌਣ-ਕੌਣ ਇੱਥੇ ਆ ਕੇ ਗਿਆ, ਉਹਦੇ ਬਾਰੇ ਜਾਣਕਾਰੀ ਦਿੱਤੀ। ਅਸੀਂ ਦਿਖਾਉਂਦੇ ਹਾਂ ਤੁਹਾਨੂੰ ਐਗਜ਼ੀਬਿਸ਼ਨ ਦੇ ਅੰਦਰ ਜਿਹੜੇ ਸਟਾਲ ਨੇ, ਉੱਥੇ ਕੀ ਕੀ ਕੁਝ ਖਾਸ ਹੈਗਾ। ਐਮ ਟੀ ਏ ਟੈਕਨੋਲੋਜੀਜ਼, ਮੇਰੇ ਨਾਲ ਵਿਵੇਕ ਜੀ ਮੌਜੂਦ ਨੇ। ਵਿਵੇਕ ਜੀ, ਕਿਸ ਤਰ੍ਹਾਂ ਦਾ ਹੈਗਾ ਦੇਖ ਰਹੇ ਹੋ, ਇਹ ਐਗਜ਼ੀਬਿਸ਼ਨ ਲੱਗੀ ਹੈ, ਬਹੁਤ ਸ਼ਾਨਦਾਰ ਲੈਵਲ ਦਾ ਐਗਜ਼ੀਬਿਸ਼ਨ ਹੈ।
ਇਹੀ ਕਹਾਂਗਾ ਕਿ ਐਗਜ਼ੀਬਿਸ਼ਨ ਅੱਛੇ ਲੈਵਲ ਤੇ ਬਣੀ ਹੈ, ਅੱਛੀ ਆਰਗੇਨਾਈਜ਼ ਆਰਗੇਨਾਈਜ਼ਡ ਹੈ। People are coming, footfall ਅੱਛਾ ਹੈ। ਓਵਰਆਲ ਜੋ ਲੋਗ ਆ ਰਹੇ हैं, they are interested in business, ਮੈਂ ਇਹੀ ਕਹਿ ਪਾਵਾਂਗਾ। ਬਾਕੀ ਠੀਕ ਹੈ, ਇੱਕ ਜਨਰਲ ਵਿਜ਼ਿਟਰ ਹੁੰਦਾ ਹਰ ਇੱਕ ਐਗਜ਼ੀਬਿਸ਼ਨ ਦੇ ਵਿੱਚ, ਬਟ ਇਹ ਹੈ ਕਿ ਹਾਂ, ਬਿਜ਼ਨਸ ਪੁਆਇੰਟ ਆਫ View ਨਾਲ ਵੀ ਲੋਕ ਕਾਫੀ ਆ ਰਹੇ। ਤੋ ਇੱਥੇ ਡਿਸਪਲੇ ਕਰਨ 'ਚ ਮੈਨੂੰ ਇਹ ਲੱਗ ਰਿਹਾ ਕਿ ਵੀ ਆਉਣ ਵਾਲੇ ਟਾਈਮ ਜੋ ਸਾਨੂੰ ਇਨਕੁਆਇਰੀ ਬੇਸ ਚਾਹੀਦਾ ਹੁੰਦਾ, that we will get, and ਉਹਦੇ ਸਾਡੇ ਲਈ ਬਿਜ਼ਨਸ ਓਪਰਚੁਨਿਟੀਜ਼ ਅੱਛੀਆਂ ਬਣ ਜਾਣਗੀਆਂ ਆਉਣ ਵਾਲੇ ਟਾਈਮ 'ਚ।
ਮੇਰੇ ਨਾਲ ਇੰਦਰ ਜੀ ਮੌਜੂਦ ਹੈਗੇ ਨੇ, ਜਾਈਵੋ ਕੰਪਨੀ ਹੈਗੀ ਹੈ। ਸਰ, ਸੀ ਐਨ ਸੀ ਮਸ਼ੀਨਾਂ ਹੈਗੀਆਂ ਜਿਹੜੀ ਬਣਾ ਰਹੇ ਹੋ, ਨਵੀਂ ਤਕਨੀਕ ਕੀ ਹੈਗੀ ਤੇ ਮੈਕਮਾ ਦੇ ਨਾਲ ਤੁਹਾਨੂੰ ਲੱਗ ਕੇ ਬੈਨੀਫਿਟ ਕੀ ਹੋਇਆ ਹੈਗਾ?
ਸਰ, ਫਸਟ ਆਫ ਆਲ ਤਾਂ ਤੁਹਾਡਾ ਬਹੁਤ ਬਹੁਤ thank you ਕਿ ਤੁਸੀਂ ਮੈਨੂੰ ਚਾਂਸ ਦਿੱਤਾ।
ਫਸਟ ਆਫ ਆਲ ਮੈਂ ਇੰਟਰੋਡਿਊਸ ਕਰੂੰਗਾ about Jevu. Jevu is a made in Punjab ਹੈਗਾ ਸਾਰਾ। ਸਾਡਾ ਲੁਧਿਆਣੇ ਮੈਨੂਫੈਕਚਰਿੰਗ ਪਲਾਂਟ ਹੈਗਾ। ਅਸੀਂ around forty to fifty machines per month ਕਰ ਰਹੇ ਹਾਂ, ਜਿਹਦੇ ਸੀ ਐਨ ਸੀ ਟਰਨਿੰਗ ਅਤੇ ਵੀ ਐਮ ਸੀ ਦੋਨੋਂ ਕਰ ਰਹੇ ਹਾਂ। ਅਤੇ ਆਫਟਰ that ਜਿਹੜਾ ਇੱਥੇ exhibition ਦਾ ਹੈਗਾ with MACHMA, that is expecting the good experience, ਕਿਉਂਕਿ ਅਸੀਂ ਵੀ ਚੰਡੀਗੜ੍ਹ ਫਸਟ ਟਾਈਮ ਕੀਤਾ ਹੈ, ਲਾਈਕ ਮੈਕਮਾ, ਜਿਵੇਂ ਮੈਕਮਾ ਨੇ ਉਰੇ ਫਸਟ ਟਾਈਮ ਕੀਤਾ। ਅਤੇ ਐਕਸਪੈਕਟੇਸ਼ਨ ਤਾਂ ਚਲੋ ਠੀਕ ਹੈ, ਬਾਕੀ ਕੱਲ੍ਹ ਦਾ ਫੁੱਟਫਾਲ ਥੋੜ੍ਹਾ ਠੀਕ ਰਿਹਾ, ਅੱਜ ਵੀ ਉਮੀਦ ਹੈ ਵੀ ਅੱਛਾ ਰਹੇਗਾ। ਹੋਪਫੁਲੀ ਵਿਜ਼ੀਬਿਲਟੀ ਕਸਟਮਰਸ ਦੀ ਅੱਛੀ ਹੋਏਗੀ ਅਤੇ ਗੁੱਡ ਬਿਜ਼ਨਸ ਦੀ ਅਸੀਂ ਵੀ ਉਮੀਦ ਕਰਦੇ ਹਾਂ, ਅਤੇ ਮੈਕਮਾ ਨੂੰ ਅਤੇ ਸਾਨੂੰ ਦੋਨ ਦੋਨਾਂ ਨੂੰ ਮਿਲ ਕੇ ਅੱਛਾ ਬਿਜ਼ਨਸ ਮਿਲੇ, ਦੈਟਸ ਇਹੀ ਸਾਡੀ ਐਪਰੀਸੀਏਸ਼ਨ ਹੈ।
Thank you sir, thank you. ਅੰਦਰ ਸਟਾਲ ਹੈਗਾ ਹਾਲ ਤਿੰਨ, ਉੱਥੇ ਅਸੀਂ ਮੌਜੂਦ ਹੈਗੇ ਹਾਂ ਅ, ਅਮਨ ਜੀ ਦੇ ਨਾਲ। ਸਰ, ਜਿਹੜੀ ਤੁਹਾਡੀ ਕੰਪਨੀ ਹੈਗੀ I M C machines, ਇਹ ਕਿਹੜੀ ਕਿਹੜੀ ਮਸ਼ੀਨਰੀ ਟੈਕਨੋਲੋਜੀ ਨਵੀਂ ਬਣਾ ਰਹੀ ਹੈਗੀ ਹੈ ਤੇ ਜਿਹੜੀ ਪ੍ਰਦਰਸ਼ਨੀ ਦੇ ਵਿੱਚ ਆਪਾਂ ਅ, ਪ੍ਰਦਰਸ਼ਿਤ ਕੀਤਾ ਆਪਣੀ ਮਸ਼ੀਨਾਂ ਨੂੰ, ਕਿੰਨਾ ਕੁ ਬੈਨੀਫਿਟ ਤੁਹਾਨੂੰ ਲੱਗ ਰਿਹਾ ਹੈਗਾ?
बेनिफिट बहुत मिल रहा है, क्लाइंट बहुत सारे नए मिल रहे हैं हमें, जो यहाँ आके अपना मशीनें देख रहे हैं हमारी। हम लोग सत्तासी से इस लाइन में हैं, इंडिया में सबसे पुराने हम लोग ही बैठे हैं मशीन लाइन में। और हमारे पास लेथ मशीन होती है इंपोर्टेड, मिलिंग होती है इंपोर्टेड। इन मिलिंग मशीन के सौ मशीनों का स्टॉक रहता है हमेशा। बाकी रेडियल ड्रिल रहती है सब साइज़ की, चालीस की, पचास की, ग्राइंडर रहते हैं हाइड्रोलिक इंपोर्टेड। तो सब तरह की टूल रूम की मशीन हमारे स्टॉक में रहती हैं और यहाँ आके बहुत बेनिफिट मिला है। चंडीगढ़ के लोगों ने बहुत अच्छा प्यार दिखाया है, सब तरह के यहाँ पे लोग आए हैं, बच्चे भी आए, फैक्ट्री ओनर्स भी आए, तो we very happy with the overall.
महकमा महकमा के लिए क्या कहेंगे?
महकमा ने बहुत अच्छी exhibition बनाई है, बहुत अच्छा ऑर्गेनाइज़ किया है। पार्किंग की कोई प्रॉब्लम नहीं है, वॉशरूम की प्रॉब्लम कोई नहीं है, फूड स्टॉल्स भी हैं और प्रॉपर लेआउट है सारे अपना हॉल का, तो we very happy.
Thank you sir, thank you. ਮੌਜੂਦ ਨੇ ਓਂਕਾਰ ਜੀ। ਸਰ, ਜਿਹੜੀ ਮਹਿਕਮਾ ਵੱਲੋਂ exhibition ਲਗਾਈ ਗਈ ਹੈ, ਤੁਹਾਡਾ ਵੀ ਸਟਾਲ ਪ੍ਰਦਰਸ਼ਿਤ ਹੈਗਾ ਇੱਥੇ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਬੈਨੀਫਿਟ ਮਿਲਿਆ ਹੈਗਾ?
ਨਹੀਂ, exhibition ਤੇ ਅੱਛੀ ਲੱਗੀ ਹੈ, ਡਿਜ਼ਾਈਨ ਵੀ ਬਹੁਤ ਅੱਛਾ ਹੈ ਔਰ ਵੈਲ ਮੈਨੇਜਡ ਹੈ। ਥੋੜ੍ਹਾ ਜਿਹਾ ਇੱਕ ਰਿਸਪਾਂਸ ਹੌਲੀ ਹੌਲੀ ਆਏਗਾ। ਵੀ don't expect ਕਿ ਸਾਰਾ ਅੱਜ ਹੀ ਮਿਲ ਜਾਏ ਸਾਨੂੰ। It takes time, response ਆਉਂਦਾ ਤਾਂ ਟਾਈਮ ਲੱਗਦਾ ਔਰ ਈਅਰ ਟੂ ਈਅਰ ਆਉਂਦਾ ਰਹਿੰਦਾ।
ਤੇ ਤੁਹਾਡੀ ਜਿਹੜੀ ਮਸ਼ੀਨਰੀ ਹੈਗੀ ਹੈ, ਕਿਹੜੀ ਟੈਕਨੋਲੋਜੀ ਨੂੰ ਬਿਲੋਂਗ ਕਰਦੀ ਹੈ?
ਸਾਡੀ machinery basically tool room machinery ਹੈ, ਡਾਈਜ਼ ਮੋਲਡ ਵਾਸਤੇ ਔਰ ਐਨੀ ਇੰਜੀਨੀਅਰਿੰਗ ਇੰਡਸਟਰੀ ਦੀ ਕੋਈ ਵੀ ਮਸ਼ੀਨ ਹੋਏ, ਕੁਆਲਿਟੀ ਦੀ ਮਸ਼ੀਨਾਂ ਹੈਗੀਆਂ ਸਾਡੇ ਕੋਲ। ਐਕੂਰੇਸੀ ਦਾ ਕੰਮ ਕਰਦੇ ਹੋਣ ਜੋ ਲੋਕ, ਉਹਨਾਂ ਵਾਸਤੇ ਸਾਡੇ ਕੋਲ ਮਸ਼ੀਨਾਂ ਹੈਗੀਆਂ। ਮਿਲਿੰਗ ਮਸ਼ੀਨ ਹੈ, ਲੇਥ ਮਸ਼ੀਨਸ ਹੈ, ਰੇਡੀਅਲ ਡਰਿਲ ਮਸ਼ੀਨਸ ਹੈ, ਟੈਪਿੰਗ ਮਸ਼ੀਨਸ ਹੈ, ਇਹ ਸਾਰੀ ਮਸ਼ੀਨ।
तो हॉल नंबर सिक्स में हम मौजूद हैं और मेरे साथ मौजूद हैं एन नाग जी और हैको कंपनी है स्टॉल के अंदर। सर, ये मशीन वर्क क्या करती है?
ये शीट मेटल जो है ना, शीट और प्लेट, उसको बेंड करने में काम आती है। ये पर्टिकुलरली ये जो मशीन है, ये डेढ़ सौ टन कैपेसिटी की है। ये छः एम एम तक की प्लेट मोड़ देती है।
तो इसकी वैराइटीज टाइप ऑफ एप्लीकेशन है, जैसे आप इलेक्ट्रिकल कंट्रोल पैनल बनाना चाहते हैं, रेलवे की कोच, बोगी या वैगन, उसमें काम में आते हैं, फर्नीचर बनाने में भी काम में आते हैं। मतलब किसी भी तरह के कोई भी शीट को मोड़ना है, उसके काम आता है।
तो ये जो टेक्नोलॉजी है, ये काफ़ी जगह अ, है या आप, आपने कोई पेटेंट लिया हुआ है इसका, पर्सनली तौर पे आप ही बनाएंगे?
पेटेंट की कोई बात नहीं है, ये स्टैंडर्ड है, पर इसमें अलग अलग क्वालिटीज़ होती है, अलग अलग एक्सिस होती है, अलग अलग फीचर होती है, उसके ऊपर डिपेंड करते हैं।
ਲਾਸਟ ਜਿਹੜਾ ਅਸੀਂ ਪੁਆਇੰਟ ਤੇ ਆਉਂਦੇ ਹਾਂ, ਮਹਿਕਮਾ ਵੱਲੋਂ ਤੁਸੀਂ ਟੈਕਨੋਲੋਜੀ ਨੂੰ ਦੇਖਿਆ, ਮਹਿਕਮਾ ਐਗਜੀਬਿਸ਼ਨ ਦੇਖੀ ਹੈਗੀ, ਅਸੀਂ ਤੁਹਾਨੂੰ ਸਾਰੀ ਮਸ਼ੀਨ ਦੀ ਦਿਖਾਈ ਹੈ, ਸਾਰਿਆਂ ਨਾਲ ਗੱਲਬਾਤ ਕਰਵਾਈ ਹੈਗੀ। ਲਾਸਟ ਜਿਹੜੀ ਐਂਡਿੰਗ ਹੋ ਰਹੀ ਹੈ, ਮੈਡਮ ਰਜਿੰਦਰ ਜੀ ਮੇਰੇ ਨਾਲ ਮੌਜੂਦ ਨੇ, ਮਹਿਕਮਾ ਐਗਜੀਬਿਸ਼ਨ ਜਿਹੜੀ ਲਗਾਈ ਗਈ ਹੈਗੀ ਹੈ ਫੋਰਚੂਨ ਕੰਪਨੀ ਵੱਲੋਂ, ਇਹਦੇ ਬਿਜ਼ਨਸ ਹੈੱਡ ਨੇ। ਮੈਡਮ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਅ, ਦੂਸਰਾ ਅ, ਤੀਸਰਾ ਦਿਨ ਹੈਗਾ ਅੱਜ, ਕਿਸ ਤਰ੍ਹਾਂ ਦੇਖਦੇ ਹੋਗੇ ਵੀ ਜਿਹੜੀ ਇਸ ਤਰ੍ਹਾਂ ਦੀ ਐਗਜੀਬਿਸ਼ਨ ਹੈਗੀ, ਕੀ ਬੈਨੀਫਿਟ ਦੇ ਸਕਦੀ ਹੈ?
ਇਹ ਅਸਲ 'ਚ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ ਸਭ ਨੂੰ ਮੇਰੇ ਵੱਲੋਂ। ਅ, ਸਾਡਾ ਜਿਹੜਾ ਮੇਨ ਮੋਟੋ ਹੈ ਇਹ ਮੈਕਮਾ ਐਕਸਪੋ ਦਾ, ਉਹ ਹੈ ਇੰਡਸਟਰੀਅਲ ਰੈਵੋਲਿਊਸ਼ਨ ਲੈ ਕੇ ਆਉਣਾ, ਜਿੱਥੋਂ ਪਾਰਟੀਸਪੈਂਟ ਦਿੱਲੀ ਤੋਂ, ਹਰਿਆਣਾ ਤੋਂ, ਪੰਜਾਬ ਤੋਂ, ਗੁਜਰਾਤ ਤੋਂ ਕਾਫੀ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ, ਜੋ ਕਿ ਨਿਊ ਟੈਕਨੋਲੋਜੀ ਨੂੰ ਅਸੀਂ ਇੱਥੇ ਲੈ ਕੇ ਆਉਣਾ ਚਾਹੁੰਦੇ ਸੀਗੇ ਕਿ ਜੋ ਅ, ਕਿਸੇ ਵੀ ਏਰੀਆ ਦੇ ਵਿੱਚ ਲੋਕ ਸੋਚਦੇ ਕਿ ਅਸੀਂ ਬੈਕਵਰਡ ਜਾ ਰਹੇ ਹਾਂ, ਤਾਂ ਉਹਨੂੰ ਨਿਊ ਟੈਕਨੋਲੋਜੀ ਦੇ ਨਾਲ ਰੂਬਰੂ ਹੋ ਸਕਣ। ਸਾਡਾ ਜਿਹੜਾ ਮੇਨ ਮੋਟੋ ਹੈ, ਮੈਨੂੰ ਲੱਗਦਾ ਕਿ ਜਿੰਨੇ ਵੀ ਤੁਸੀਂ ਸਟਾਲਸ 'ਤੇ ਦੇਖੇ ਹੋਣਗੇ ਹੋਣਗੇ ਕਿ ਨਵੀਂ ਲੇਜ਼ਰਸ ਮਸ਼ੀਨਰੀ ਨੇ ਜਾਂ ਕੋਈ ਵੀ ਪਲਾਸਟ ਨੂੰ ਅਸੀਂ ਐਜ਼ ਅ ਕੰਕਰੈਂਟ ਇਵੈਂਟ ਅਸੀਂ ਨਾਲ ਐਡ ਕੀਤਾ, ਤਾਂ ਉਹਦੇ ਵਿੱਚ ਅਸੀਂ ਸਕਸੈਸਫੁਲ ਹੋਏ ਹਾਂ ਔਰ ਕਾਫੀ ਸਾਰੀ ਫੁੱਟਫਾਲ ਤੁਸੀਂ ਦੇਖ ਰਹੇ ਹੋ ਕਿ ਡੇਲੀ ਦੇ ਡੇਲੀ ਕਾਫੀ ਵਿਜ਼ੀਟਰਸ ਇੱਥੇ ਆ ਰਹੇ ਨੇ। ਅਤੇ ਅੱਜ ਤੋਂ ਪਹਿਲਾਂ ਸਾਨੂੰ ਲੱਗਦਾ ਸੀ ਕਿ ਹਿਮਾਚਲ ਪ੍ਰਦੇਸ਼ ਵਰਗੇ ਜਿਵੇਂ ਕਿ ਸਟੇਟ ਹੈ, ਉੱਥੇ ਲੋਕ ਸਿਰਫ ਘੁੰਮਣ ਦੇ ਲਈ ਉਹ ਫੇਮਸ ਹੈ ਕਿ ਅਸੀਂ ਚਲੋ ਜੀ ਅਸੀਂ ਛੁੱਟੀਆਂ ਵਿੱਚ ਉੱਥੇ ਘੁੰਮ ਫਿਰ ਆਈਏ। ਹੁਣ ਬਿਜ਼ਨਸ ਟ੍ਰਿਪ ਵੀ ਲੋਕ ਔਰ ਔਰਗਨਾਈਜ਼ ਕਰਨਗੇ ਸਾਡੇ ਮੈਕਮਾ ਐਕਸਪੋ ਦੇ ਇਸ ਸ਼ੋਅ ਤੋਂ ਬਾਅਦ, ਅਤੇ ਅਸੀਂ ਜੋ ਕਿ ਮੈਨੂੰ ਲੱਗਦਾ ਕਿ ਅਸੀਂ ਇਹਨੂੰ ਸਕਸੈਸਫੁਲੀ ਅੱਗੇ ਵੀ ਇਸੇ ਤਰ੍ਹਾਂ ਹੀ ਕਰਦੇ ਰਹਾਂਗੇ। Thank you.
ਸੋ ਤੁਸੀਂ ਪੂਰੀ ਟੀਮ ਨਾਲ ਵੀ ਗੱਲ ਕਰ ਲਈ, ਟੈਕਨੋਲੋਜੀ ਵੀ ਦੇਖ ਲਈ। ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ। ਤੁਸੀਂ ਦੇਖਦੇ ਰਹੋ Live Tej Channel.